ਗੋਇਲ ਸਾਹਿਬ, ਤੁਸੀਂ ਨਸ਼ੇ ਦੀ ਗੱਲ ਕੀਤੀ ਹੈ। ਮੈਂ ਅੱਜ ਕੱਲ੍ਹ ਨਾ ਪਿਛਲੇ ਦਿਨਾਂ 'ਚ ਫਿਰ ਬਹੁਤ ਸਾਰੀਆਂ ਮੌਤਾਂ ਹੋਈਆਂ ਚਿੱਟੇ ਤੋਂ ਖਾਸ ਤੌਰ ਤੇ। ਇੱਥੋਂ ਹੀ ਸ਼ੁਰੂ ਕਰਨਾ ਚਾਹੁੰਦਾ, ਜਿਹੜੀ ਤੁਹਾਡੀ ਇਸ ਜਰਨੀ ਦੇ ਵਿੱਚ ਜਿਹੜਾ ਕੰਟਰੀਬਿਊਸ਼ਨ ਤੁਸੀਂ ਪੰਜਾਬ ਦੇ ਵਿੱਚ ਦਿੱਤਾ ਹੈ, ਚਿੱਟਾ ਛੱਡਿਆ ਜਾ ਸਕਦਾ ਹੈ?
ਹੂੰ ਬਹੁਤ ਵਧੀਆ ਤਰੀਕੇ ਨਾਲ। ਜਿਹੜੇ ਵੀ ਅੱਜ ਦਰਸ਼ਕ ਤੁਹਾਡਾ ਪ੍ਰੋਗਰਾਮ ਦੇਖ ਰਹੇ ਆ, ਉਹ 'ਚੋਂ ਜੇ ਕੋਈ ਇੱਕਾ ਦੁੱਕਾ ਵੀ ਹੋਣਗੇ ਜਿਨ੍ਹਾਂ ਨੇ ਮੇਰੇ ਕੋਲੋਂ ਟਰੀਟਮੈਂਟ ਲਿਆ ਹੋਇਆ, ਔਰ ਉਹਨਾਂ ਨੂੰ ਇਹ ਗੱਲ ਪਤਾ ਹੈ ਵੀ ਗੋਇਲ ਸਾਹਿਬ ਨੇ ਜੇ ਕਿਹਾ ਵੀ ਅੱਜ ਪਹਿਲੇ ਦਿਨ ਤੋਂ ਚਿੱਟਾ ਬੰਦ ਹੋ ਜਾਊਗਾ, ਇਕੱਲਾ ਚਿੱਟਾ ਨਹੀਂ, ਫੀਮ, ਸਮੈਕ, ਹੈਰੋਇਨ, ਡੋਡੇ ਕੋਈ ਵੀ ਪਹਿਲੇ ਦਿਨ ਤੋਂ ਬੰਦ ਹੋ ਜਾਊਗਾ, ਔਰ ਦੋ ਮਹੀਨੇ ਦੇ ਵਿੱਚ ਵਿੱਚ ਆਪਣੀ ਦਵਾਈ ਬੰਦ ਹੋ ਜਾਂਦੀ ਹੈ।
ਜੀ।
ਮਤਲਬ ਜਿਹੜੀ ਦਵਾਈ ਹੈ, ਜਿਵੇਂ ਅਸੀਂ ਨਰਵੋ ਪਲੱਸ ਡੀ ਹੈ, ਮੈਂ ਪੜ੍ਹਾ ਤਾ ਲੋਕਾਂ ਨੂੰ ਵੀ ਆਹ ਦਵਾਈ ਹੈ ਨਸ਼ਾ ਛੱਡਣ ਦੀ, ਮੈਂ ਲੋਕਾਂ ਨੂੰ ਇਹ ਪੜ੍ਹਾ ਤਾ, ਹੋਰ ਕਿਸੇ ਨੂੰ ਕੀ ਕਰਾਂ? ਲੋਕਾਂ ਨੂੰ ਮੈਂ ਉਹਦਾ ਨੁਸਖਾ ਪੜ੍ਹਾ ਤਾ ਜੀ ਵੀ ਇਹਦੇ ਵਿੱਚ ਆਹ ਪਾਇਆ, ਆਪ ਵੀ ਬਣਾ ਲਓ, ਆਪੇ ਹੀ ਖਾ ਲਓ। ਜੇ ਤੁਹਾਨੂੰ ਲੱਗਦਾ ਵੀ ਗੋਇਲ ਦੀ ਦਵਾਈ 'ਚ ਪਤਾ ਨਹੀਂ ਕੀ ਆ, ਆਪ ਬਣਾ ਕੇ ਘਰੇ ਹੀ ਖਾ ਲਓ, ਹੈ ਨਾ।
ਹੂੰ
ਅਤੇ ਜਿਹੜੇ ਵੈਦ ਭਰਾ ਵੀ ਸੁਣਦੇ ਆ ਜਾਂ ਕੋਈ ਹੋਰ ਵੀ ਸੁਣਦੇ ਆ, ਉਹਨਾਂ ਨੂੰ ਵੀ ਮੈਂ ਇਹੀ ਕਹਿੰਦਾ ਹੁੰਦਾ, ਬਣਾਓ ਅਤੇ ਲੋਕਾਂ ਨੂੰ ਦਿਓ। ਹੋਰ ਕੀ ਕਰੋਗੇ? ਨਸ਼ਾ ਛੱਡਣ ਲਈ ਉਹ ਦਓਗੇ, ਬਣਾ ਲਓ ਘਰੇ। ਮੈਂ ਇਕੱਲਾ ਜਾਣਾ ਵੀ ਕਿੱਥੇ ਛਡਾ ਦੂੰਗਾ ਤੀਹ ਚਾਲੀ ਕਰੋੜ ਬੰਦਿਆਂ ਨੂੰ? ਸਮਝਣ ਦੀ ਗੱਲ ਆ। ਅਤੇ ਜੇ ਸਾਰੇ ਰਲ ਕੇ ਨੁਸਖੇ ਨੂੰ ਬਣਾ ਲੈਣਗੇ, ਔਰ ਜਿਨ੍ਹਾਂ ਨੇ ਬਣਾਇਆ ਜੀ ਉਹਨਾਂ ਨੂੰ ਵੀ ਪਤਾ ਵੀ ਵਾਕਈ ਕਮਾਲ ਦਾ ਨੁਸਖਾ। ਇਹਦੇ ਵਿੱਚ ਮੈਂ ਸ਼ੇਅਰ ਕਰਾਂ ਨੁਸਖਾ ਤੁਹਾਡੇ ਮੱਕੜ ਸਾਹਿਬ?
ਜੀ ਜੀ ਪਲੀਜ਼ ਪਲੀਜ਼।
ਇਹਦੇ ਵਿੱਚ ਚਾਰ ਛੇ ਚੀਜ਼ਾਂ ਨੇ ਜੀ। ਪਹਿਲੀ ਚੀਜ਼ ਹੈ ਮਹਾਵਾਤ ਵਿਧਵਾਂਸਨ ਰਸ, ਇਹਨੂੰ ਐਂ ਲਿਖ ਲਓ, ਮਹਾਵਾਤ ਵਿਧਵਾਂਸਨ ਰਸ, ਇਹਨੂੰ ਐਂ ਲਿਖ ਲਓ ਸਾਈਡ 'ਤੇ। ਦੂਜਾ ਲਿਖੋ ਏਕ ਅੰਗ ਵੀਰ ਰਸ। ਹੁਣ ਜਿਹੜਾ ਮਹਾਵਾਤ ਵਿਧਵਾਂਸਨ ਰਸ ਹੈ ਮੱਕੜ ਸਾਹਿਬ, ਮਹਾਵਾਤ ਮਤਲਬ ਬਹੁਤ ਜ਼ਿਆਦਾ ਵਧੇ ਹੋਏ ਦਰਦ, ਉਹਨਾਂ ਨੂੰ ਰੋਕਣ ਵਾਸਤੇ ਵਿਧਵਾਂਸਨ, ਉਹਨਾਂ ਨੂੰ ਵਿਧਵਾਂਸ ਕਰਨ ਵਾਲਾ ਰਸ।
ਹੂੰ
ਇਹ ਗ੍ਰੰਥ ਦਾ ਯੋਗ ਹੈ ਸਰ, ਦਸ ਹਜ਼ਾਰ ਸਾਲ ਪੁਰਾਣਾ, ਉਹ 'ਚ ਲਿਖਿਆ ਹੋਇਆ ਐਂ ਉਵੇਂ ਮੈਂ ਚੱਕਿਆ, ਮੈਂ ਕੋਈ ਆਪਣਾ ਇਹ ਨਹੀਂ ਕਹਿੰਦਾ ਵੀ ਮੇਰੀ ਕੋਈ ਪੇਟੈਂਟ ਆ, ਅਤੇ ਉਹ ਚੱਕਿਆ।
ਜੀ
ਫਿਰ ਉਹਦੇ ਵਿੱਚ ਪਾਇਆ ਸੀ ਸ਼ੂਤ ਸ਼ੇਖਰ ਰਸ। ਜਿਹੜਾ ਸ਼ੂਤ ਸ਼ੇਖਰ ਰਸ ਹੈ, ਉਹ ਜਿਵੇਂ ਨੱਕ 'ਚੋਂ ਸੀਂਢ ਵਗਦਾ, ਅੱਖਾਂ 'ਚੋਂ ਪਾਣੀ ਨਿਕਲਦਾ, ਲੂਜ਼ ਮੋਸ਼ਨ ਹੋ ਜਾਂਦੇ ਆ, ਉਹ ਉਹਨੂੰ ਕੰਟਰੋਲ ਕਰਦਾ, ਗ੍ਰੰਥ 'ਚ ਲਿਖਿਆ ਪਿਆ।
ਜੀ। ਹੂੰ
ਸ਼ੂਤ ਸ਼ੇਖਰ ਰਸ ਵੀ ਸਾਈਡ 'ਤੇ ਲਿਖ ਕੇ ਰੱਖ ਲਓ, ਬਾਅਦ 'ਚ ਤੁਹਾਡੇ ਕੰਮ ਆਊਗੀ ਇਹ ਗੱਲ। ਫਿਰ ਮੈਂ ਉਹਦੇ ਵਿੱਚ ਪਾਇਆ ਜੀ ਸਮੀਰ ਪਨੰਗ ਰਸ। ਜਿਹੜਾ ਸਮੀਰ ਪਨੰਗ ਰਸ ਹੈ, ਇਹ ਵੀ ਗ੍ਰੰਥ ਦਾ ਯੋਗ ਹੈ। ਇਹਦੇ ਵਿੱਚ ਇਹਦੇ ਵਿੱਚ ਸ਼ਕਤੀ ਹੈ ਤੁਹਾਡੇ ਬੀਰਜ ਦੇ ਵਿੱਚ ਸ਼ੁਕਰਾਣੂ ਪੈਦਾ ਕਰਨ ਦੀ, ਬੀਰਜ ਨੂੰ ਵਧਾਉਣ ਦੀ, ਤੁਹਾਡੀ ਜਿਹੜੀ ਮਰਦਾਨਾ ਸ਼ਕਤੀ ਹੈ ਉਹਨੂੰ ਬਰਕਰਾਰ ਰੱਖਣ ਦੀ।
ਜੀ।
ਅਤੇ ਤੀਸਰੀ ਚੌਥੀ ਚੀਜ਼ ਜਿਹੜੀ ਇਹਦੇ ਵਿੱਚ ਪਾਈ ਗਈ ਆ, ਉਹ ਪਾਈ ਗਈ ਹੈ ਏਕੰਗ ਵੀਰ ਰਸ। ਹੁਣ ਕਈ ਆ ਕੇ ਕਹਿੰਦੇ ਨੇ, ਗੋਇਲ ਸਾਹਿਬ ਕਿਤੇ ਨਸ਼ਾ ਛੱਡਣ ਨਾਲ ਮੇਰਾ ਅੰਗ ਨਾ ਖੜ੍ਹ ਜੇ, ਮੇਰਾ ਕੋਈ ਪਾਸਾ ਨਾ ਮਰ ਜੇ। ਉਹ ਜਿਹੜੇ ਦਸ ਦਸ ਹਜ਼ਾਰ ਸਾਲ ਪਹਿਲਾਂ ਸਾਡੇ ਜਿਹੜੇ ਰਿਸ਼ੀ ਮੁਨੀ ਸੀ, ਉਹ ਲਿਖ ਗਏ ਗ੍ਰੰਥ ਦੇ ਵਿੱਚ ਇੰਕ ਏਕ ਅੰਗ ਵੀਰ ਰਸ, ਵੀ ਇੱਕ ਅੰਗ ਨੂੰ ਵੀਰਤਾ ਪ੍ਰਦਾਨ ਕਰਨ ਵਾਲਾ ਰਸ ਉਹਦੇ ਵਿੱਚ ਪਾਇਆ।
ਹੂੰ
ਮਤਲਬ ਉਹਦੇ ਵਿੱਚ ਕਿੰਨੀਆਂ ਜ ਹਰ ਇੱਕ ਰਸ ਦੇ ਵਿੱਚ ਨਾ ਮੱਕੜ ਸਾਹਿਬ ਦਸ ਦਸ ਬਾਰਾਂ ਬਾਰਾਂ ਜੜੀ ਬੂਟੀਆਂ ਪਾ ਕੇ ਇਹ ਰਸ ਤਿਆਰ ਹੋਇਆ।
ਠੀਕ ਹੈ।
ਮਤਲਬ ਇਹ ਤਿੰਨ ਚਾਰ ਜਿਹੜੇ ਮੈਂ ਗਿਣੇ, ਇਹਨਾਂ 'ਚ ਬਿਆਲੀ ਤਰਤਾਲੀ ਚੀਜ਼ਾਂ ਪਈਆਂ ਹੋਈਆਂ ਨੇ।
ਤੇ ਉਹ ਵੀ ਜਦੋਂ ਤੁਸੀਂ ਗੂਗਲ ਸਰਚ ਕਰੋਗੇ ਨਾ, ਇੱਕ ਇੱਕ ਚੀਜ਼ ਲਿਖ ਕੇ ਤੁਹਾਨੂੰ ਸਾਰੀ ਚੀਜ਼ ਖੁੱਲ੍ਹ ਕੇ ਆਊਗੀ। ਕਰੋ ਇਹ ਕੰਮ ਯਾਰੋ, ਸੁਭਾਸ਼ ਗੋਇਲ ਨੇ ਕਿੰਨੀ ਦੇਰ ਰਹਿਣਾ ਦੁਨੀਆ 'ਚ, ਤੁਸੀਂ ਹੀ ਰਹਿਣਾ ਸਾਰਿਆਂ ਨੇ, ਕਰੋ ਇਹਨਾਂ ਨੂੰ ਰਲ ਮਿਲ ਕੇ। ਫਿਰ ਉਹਦੇ ਵਿੱਚ ਅਸੀਂ ਪਾਈ ਖੁਰਾਸਾਨੀ ਅਜਵਾਇਣ। ਖੁਰਾਸਾਨੀ ਅਜਵਾਇਣ ਜਿਹੜੀ ਆ, ਇਹ ਅਫੀਮ ਦੇ ਸ਼ਰਾਬ ਦੇ ਨਸ਼ੇ ਨੂੰ ਡਾਊਨ ਕਰ ਦਿੰਦੀ ਆ, ਇਹ 'ਚ ਇਹ ਬਰਕਤ ਆ।
ਜੀ।
ਫਿਰ ਫਿਰ ਅਸੀਂ ਜਿਹੜਾ ਉਹਦੇ ਵਿੱਚ ਮੇਨ ਪਾਇਆ ਲਾਜਵੰਤੀ। ਲਾਜਵੰਤੀ ਜਿਹੜੀ ਉਹ ਸਾਡੀ ਸਕਿਨ ਨੂੰ ਬਹੁਤ ਗੁੱਡ ਕਰਦੀ ਹੈ, ਕਿਉਂਕਿ ਨਸ਼ਾ ਕਰਨ ਵਾਲੇ ਦੀਆਂ ਇਹੀ ਚਾਰ ਪੰਜ ਕੰਪਲੇਂਟਾਂ ਹੁੰਦੀਆਂ ਨੇ, ਉਹ ਅਸੀਂ ਉਹਦੇ 'ਚ ਦੂਰ ਕਰਤੀਆਂ।
ਹੂੰ
ਅਤੇ ਫਿਰ ਉਹਦੀ ਮਾੜੀ ਮੋਟੀ ਕੰਪਲੇਂਟ ਹੁੰਦੀ ਹੈ ਵੀ ਗੋਇਲ ਸਾਹਿਬ ਨਸ਼ਾ ਤਾਂ ਛੱਡ ਦਈਏ, ਕਿਤੇ ਐਂ ਨਾ ਹੋਵੇ ਘਰ ਵਾਲੀ ਉਹ ਰੁੱਸ ਕੇ ਬਹਿ ਜੇ, ਛੱਡ ਕੇ ਬਹਿ ਜੇ, ਵੀ ਸਾਡਾ ਸਾਰਾ ਸਿਸਟਮ ਹੀ ਡਾਊਨ ਹੋ ਜਾਂਦਾ।
ਜੀ।
ਇਹ ਵੀ ਬਹੁਤ ਜ਼ਰੂਰੀ ਹੈ ਮੱਕੜ ਸਾਹਿਬ ਗੱਲ ਕਰਨੀ ਵੀ ਹਾਂ ਵੀ ਨਸ਼ਾ ਛੱਡਣ ਲਈ ਬੰਦਾ ਤਿਆਰ ਹੁੰਦਾ, ਉਹਨੂੰ ਪ੍ਰੋਬਲਮ ਇਹ ਆਉਂਦੀ ਹੈ, ਕਹਿੰਦਾ ਯਾਰ ਫਿਰ ਘਰੇ ਆਏ ਰਹਿੰਦੇ ਜਿਵੇਂ ਭੈਣ ਭਾਈ ਰਹਿੰਦੇ ਹੁੰਦੇ ਨੇ ਘਰੇ, ਕਹਿੰਦਾ ਰਹਿਣ ਦੇ ਧੁਰਗ ਨਹੀਂ।
ਹੂੰ ਫਿਜ਼ੀਕਲੀ ਬੰਦਾ ਸਟਰੋਂਗ ਨਹੀਂ ਰਹਿੰਦਾ। ਹੂੰ ਜੀ ਜੀ।
ਅਤੇ ਉਹ ਫਿਰ ਅਸੀਂ ਉਹਨਾਂ ਨੂੰ ਐਕਸ ਪਲੱਸ ਗੋਲਡ ਦਿੱਤਾ ਨਾਲ ਕੈਪਸੂਲ, ਇੱਕ ਦੋ ਚੀਜ਼ਾਂ ਹੋਰ ਦਿੱਤੀਆਂ, ਪਾਊਡਰ ਪੂਡਰ।
ਹੂੰ
ਜਿਵੇਂ ਇੱਕ ਅਸੀਂ ਉਹਨਾਂ ਨੂੰ ਪਾਊਡਰ ਦੱਸਦੇ ਹੁੰਦੇ ਹਾਂ, ਸਾਰੇ ਜਣੇ ਨੋਟ ਕਰ ਲਓ, ਇਹ ਪਾਊਡਰ ਘਰੇ ਬਣਾਇਓ, ਘਰੇ ਖਾਇਓ, ਜ਼ਿੰਦਗੀ 'ਚ ਆਪਾਂ ਬੁੜੇ ਨਹੀਂ ਹੁੰਦੇ, ਚਾਹੇ ਵਾਲ ਚਿੱਟੇ ਹੋ ਜਾਣ ਉਹ ਅੱਡ ਗੱਲ ਆ। ਇਹ ਹੈਗਾ, ਇਹ ਭੈਣਾਂ ਵਾਸਤੇ ਵੀ, ਵੀਰਾਂ ਵਾਸਤੇ ਵੀ, ਸਾਰੇ ਖਾ ਸਕਦੇ ਆ ਇਹਨੂੰ।
ਜੀ।
ਅਸ਼ਵਗੰਧਾ, ਸ਼ਤਾਵਰ, ਸ਼ਿਲਾਜੀਤ, ਸਫੈਦ ਮੁਸਲੀ ਅਤੇ ਇੱਕ ਇਹਦੇ ਵਿੱਚ ਆ ਜਾਂਦਾ ਤੁਹਾਡਾ ਕੌਂਚ ਦਾ ਬੀਜ, ਔਰ ਇੱਕ ਪਾਉਣਾ 'ਚ ਗੋਖਰੂ ਪਾਊਡਰ। ਛੇ ਚੀਜ਼ਾਂ ਜੀ। ਗੋਖਰੂ ਪਿਸ਼ਾਬ ਠੀਕ ਕਰ ਦਿੰਦਾ ਸਾਡਾ, ਘੱਟ ਆਉਂਦਾ ਵੱਧ ਆਉਂਦਾ ਉਹਨੂੰ ਸੈੱਟ ਕਰ ਦਿੰਦਾ।
ਜੀ।
ਸਫੈਦ ਮੁਸਲੀ ਬੀਰਜ ਗਾੜਾ ਕਰਦੀ, ਕੌਂਚ ਬੀਜ ਸਪਰਮ ਪੈਦਾ ਕਰਦਾ, ਅਸ਼ਵਗੰਧ ਨਾੜਾਂ ਨੂੰ ਤਾਕਤ ਦਿੰਦੀ ਹੈ, ਸ਼ਤਾਵਰ ਸਾਡੇ ਸਰੀਰ ਦੇ ਵਿੱਚ ਖੂਨ ਨੂੰ ਵਧਾ ਦਿੰਦੀ ਹੈ, ਸ਼ਿਲਾਜੀਤ ਜੋੜਾਂ ਨੂੰ ਤਾਕਤ ਦਿੰਦੀ ਹੈ। ਜੈਂਟਸ ਅਤੇ ਲੇਡੀਜ਼ ਦੋਨੇ ਖਾ ਸਕਦੇ ਨੇ, ਬਰਾਬਰ ਮਾਤਰਾ 'ਚ ਪਾ ਲਿਓ। ਔਰ ਸ਼ਿਲਾਜੀਤ ਜਿਹੜੀ ਹੈ, ਜਿਵੇਂ ਹੁਣ ਮੰਨ ਲਓ ਤੁਸੀਂ ਪੰਜ ਪਾਊਡਰ ਬਣ ਗਏ ਤੁਹਾਡੇ, ਪੰਜਾਹ ਪੰਜਾਹ ਗ੍ਰਾਮ ਪਾ ਕੇ ਢਾਈ ਸੌ ਗ੍ਰਾਮ ਕਰ ਲਏ, ਉਹਦੇ ਵਿੱਚ ਜਿਹੜੀ ਸ਼ਿਲਾਜੀਤ ਪਾਉਣੀ ਆ ਉਹ ਪੰਜਾਹ ਗ੍ਰਾਮ ਪਾ ਸਕਦੇ ਹੋ ਤੁਸੀਂ, ਕੋਈ ਦਿੱਕਤ ਨਹੀਂ। ਪਾ ਕੇ ਉਹਨੂੰ ਚੰਗੀ ਤਰ੍ਹਾਂ ਮਰਦਨ ਕਰ ਲਓ, ਉਹਦੇ ਵਿੱਚੋਂ ਅੱਧਾ ਚਮਚਾ।
ਗੋਇਲ ਸਾਹਿਬ, ਜੇ ਕੋਈ ਨਹੀਂ ਬਣਾ ਪਾ ਰਿਹਾ, ਤੁਸੀਂ ਬਹੁਤ ਵਧੀਆ ਕੀਤਾ ਕਿ ਤੁਸੀਂ ਲਾਈਵ ਅੱਜ ਸਾਨੂੰ ਦਰਸ਼ਕਾਂ ਨੂੰ ਸਾਂਝਾ ਹੀ ਕਰਤਾ ਕਿ ਕੀ ਬਣਾਉਣਾ ਹੈ।
ਹੂੰ
ਜਿਹੜੇ ਰਸ ਨੇ ਉਹ ਗੂਗਲ ਕਰ ਲੈਣਗੇ ਜੜੀ ਬੂਟੀਆਂ ਲੋਕ ਜਾ ਕੇ, ਜਿਹਨੇ ਆਮ ਬੰਦਾ ਜਿਹੜਾ ਉਹ ਨਹੀਂ ਬਣਾ ਸਕਦਾ, ਤਾਂ ਇਹਦੀ ਵਿਧੀ ਦੱਸ ਦਿਓ।
ਹੂੰ ਹੂੰ
ਜੇ ਕੋਈ ਪਹਿਲੀ ਗੱਲ ਤਾਂ ਇਹ ਕਿ ਕੋਈ ਨਸ਼ਾ ਛੱਡਣਾ ਚਾਹੁੰਦਾ ਤਾਂ ਉਹਦੀ ਦਵਾਈ ਕਿਸ ਤਰੀਕੇ ਦੇ ਨਾਲ ਔਰ ਉਹਨੂੰ ਛੱਡਣ ਦੀ ਵਿਧੀ ਕੀ ਹੈ ਜੀ? ਕੀ ਇੱਕਦਮ ਬੰਦਾ ਛੱਡ ਸਕਦਾ?
ਨਹੀਂ
ਅੱਜ ਕੋਈ ਚਿੱਟਾ ਲੈਂਦਾ ਤਾਂ ਕੱਲ ਸਵੇਰ ਤੋਂ ਤੁਹਾਡੀ ਦਵਾਈ ਲੈਣ ਲੱਗ ਜੇ ਔਰ ਉਹ ਛੱਡ ਸਕਦਾ, ਤੇ ਨਾਲ ਐਕਸ ਪਲੱਸ ਗੋਲਡ ਖਾਈ ਜਾਵੇ ਤਾਂ ਬੰਦਾ ਜੀ।
ਝੱਟ ਰਹਿੰਦਾ। ਜਿਵੇਂ ਨਾ ਹੁਣ ਮੈਂ ਤੁਹਾਨੂੰ ਦੱਸਦਾ, ਜਿਹੜੀ ਸਾਡੀ ਨਸ਼ਾ ਛੱਡਣ ਦੀ ਅਸੀਂ ਦਵਾਈ ਦਿੰਦੇ ਹਾਂ, ਉਹਨੂੰ ਅਸੀਂ ਕਹਿੰਦੇ ਹਾਂ ਵੀ ਮਿੱਤਰਾ ਅੱਜ ਤੂੰ ਮੇਰੇ ਕੋਲ ਆਇਆ, ਅੱਜ ਜੋ ਤੂੰ ਕਰਨਾ ਕਰ, ਜੇ ਤੂੰ ਨਹੀਂ ਨਸ਼ਾ ਕੀਤਾ ਤਾਂ ਦਵਾਈ ਅੱਜੇ ਸ਼ੁਰੂ ਕਰ ਲਾ, ਜੇ ਕੀਤਾ ਕੁਛ ਅੱਜ ਤਾਂ ਅੱਜ ਇਹਨੂੰ ਪੂਰਾ ਕਰ ਲਾ ਆਪਦੇ ਪ੍ਰੋਸੈਸ ਨੂੰ, ਕੱਲ੍ਹ ਨੂੰ ਸਵੇਰੇ ਉੱਠ ਕੇ ਤੂੰ ਦਵਾਈ ਸ਼ੁਰੂ ਕਰਨੀ ਹੈ। ਔਰ ਸਵੇਰ ਤੋਂ ਹੀ ਤੁਹਾਡਾ ਚਿੱਟਾ ਬੰਦ, ਮੁੜ ਕੇ ਇਹ ਨਹੀਂ ਵੀ ਉੱਧਰ ਝਾਕਣ ਦੀ ਵੀ ਲੋੜ ਨਹੀਂ, ਸਵੇਰ ਤੋਂ ਹੀ ਬੰਦ। ਪਹਿਲੀ ਖੁਰਾਕ ਨੇ ਬਾਡੀ ਸੰਭਾਲ ਲੈਣੀ ਹੈ ਜਦੋਂ ਅਸੀਂ ਦਿੰਦੇ ਹਾਂ, ਫਸਟ ਡੋਜ਼ ਨੇ ਬਾਡੀ ਸੰਭਾਲ ਲੈਣੀ ਹੈ।
ਹੂੰ
ਜਿਵੇਂ ਮੰਨ ਲਓ ਅਸੀਂ ਇੱਕ ਬੰਦੇ ਨੂੰ ਕਹਿੰਦੇ ਹਾਂ ਤੈਨੂੰ ਪੰਦਰਾਂ ਗ੍ਰਾਮ ਦਵਾਈ ਖਾਣੀ ਪਊਗੀ ਦਿਨ 'ਚ, ਇੱਕ ਗ੍ਰਾਮ ਦਵਾਈ ਨੂੰ ਅਸੀਂ ਇੱਕ ਕੈਪਸੂਲ 'ਚ ਪਾ ਕੇ ਪੇਟੈਂਟ ਕਰਾਇਆ, ਉਹਦਾ ਨਾਂ ਰੱਖਿਆ ਸੀ ਕੈਪਸੂਲ ਦਾ ਨਰਵੋ ਪਲੱਸ ਡੀ।
ਹੂੰ ਹੂੰ
ਨਰਵੋ ਪਲੱਸ ਡੀ ਦਾ ਮਤਲਬ ਨਾੜਾਂ ਨੂੰ ਤਾਕਤ ਦੇਣ ਵਾਲਾ, ਡੀ ਦਾ ਮਤਲਬ ਡੀ ਐਡਿਕਸ਼ਨ ਤੋਂ। ਅਤੇ ਉਹ ਜਿਹੜੀ ਚੀਜ਼ ਆ ਨਾ ਜੀ ਨਰਵੋ ਪਲੱਸ ਡੀ, ਉਹਦੇ ਆਹੀ ਫਾਰਮੂਲਾ ਜਿਹੜਾ ਮੈਂ ਬੋਲਿਆ ਸੇਮ ਉਹਦੇ 'ਚ ਉਹੀ ਆ, ਕੋਈ ਚੀਜ਼ ਬਦਲੀ ਨਹੀਂ ਹੋਈ।
ਉਹ ਦਿੱਤਾ, ਜਿਵੇਂ ਪੰਜ ਕੈਪਸੂਲ ਸਵੇਰੇ, ਪੰਜ ਦੁਪਹਿਰੇ, ਪੰਜ ਰਾਤ ਨੂੰ। ਉਹਦੇ ਨਾਲ ਅਸੀਂ ਇੱਕ ਦੋ ਪਾਊਡਰ ਦਿੰਦੇ ਹਾਂ, ਜਿਵੇਂ ਜ਼ੈਡ ਐਕਸ, ਜਿਹੜਾ ਮੈਂ ਪਾਊਡਰ ਹੁਣੀ ਬੋਲਿਆ, ਤਾਕਤ ਦਾ ਪਾਊਡਰ ਹੈ, ਆਹ ਚੀਜ਼ ਪਈ ਹੈ।
ਜੀ।
ਇਹ ਇਹਦਾ ਅਸੀਂ ਜ਼ੈਡ ਐਕਸ ਇੱਕ ਹਜ਼ਾਰ ਦੇ ਨਾਮ ਤੇ ਇਹਦੀ ਅਪਰੂਵਲ ਲਈ ਗੌਰਮੈਂਟ ਤੋਂ, ਜੀ ਐਮ ਪੀ ਸਰਟੀਫਾਈਡ ਹੈ, ਕਈ ਮੋਹਰਾਂ ਲਾਈਆਂ ਨੇ ਸਰਕਾਰ ਨੇ ਵੀ।
ਜੀ।
ਤੇ ਇਹ ਜਿਹੜਾ ਹੈਗਾ ਨਾ ਜੀ, ਇਹ ਉਹੀ ਚੀਜ਼ਾਂ ਨੇ ਜੀ ਇਹਦੇ ਵਿੱਚ ਪੰਜ, ਕੋਈ ਬਾਹਰਲੀ ਚੀਜ਼ ਨਹੀਂ, ਫਾਲਤੂ ਕੁਛ ਨਹੀਂ ਪਾਇਆ, ਜੋ ਮੈਂ ਬੋਲਿਆ ਉਹੀ ਆ।
ਹੂੰ।
ਜਿਹੜੇ ਲੋਕ ਤਾਂ ਮੇਰੇ ਤੋਂ ਲੈਣਾ ਚਾਹੁੰਦੇ ਲੈ ਜਾਂਦੇ ਆ, ਜਿਵੇਂ ਮੰਨ ਲਓ ਕਈ ਪੀਜੀ 'ਚ ਰਹਿੰਦੇ ਆ ਜਾਂ ਕਈ ਮਿਲਟਰੀ 'ਚ ਕੰਮ ਕਰਦੇ ਆ, ਕੋਈ ਬੰਦਾ ਬਾਹਰ ਇਹੋ ਜਿਹੀ ਜਗ੍ਹਾ 'ਤੇ ਜਿਹੜਾ ਆਪ ਨਹੀਂ ਬਣਾ ਸਕਦਾ, ਸੋਰਸ ਸੋਰਸ ਘੱਟ ਹੈ, ਜਾਂ ਫਿਰ ਘਰ ਦੇ ਵਿੱਚ ਵੀ ਉਹ ਕਹਿੰਦਾ ਆਪਣੇ ਕੋਲ ਪੈਸਾ ਬਥੇਰਾ ਪਿਆ ਯਾਰ, ਕਿਹੜਾ ਮੱਥਾ ਮਾਰੂਗਾ, ਕਰ ਗੋਇਲ ਨੂੰ ਗੂਗਲ ਪੇ, ਚਲੋ ਅਸੀਂ ਉਹਦੇ ਲਈ ਵੀ ਬੈਠੇ ਹਾਂ।
ਜੀ, ਘਰ ਤੋਂ ਦੂਰ ਹੈ ਜਿਹੜਾ ਬੰਦਾ।
ਤਾਂ ਇਹਨਾਂ ਲੋਕਾਂ ਨੂੰ ਅਸੀਂ ਇਹ ਪ੍ਰੋਵਾਈਡ ਕਰ ਦਿੰਦੇ ਹਾਂ।
ਜੀ।
ਇਹਦੇ ਵਿੱਚ ਉਹੀ ਸਾਰਾ ਅਸ਼ਵਗੰਧ, ਸ਼ਤਾਵਰ, ਸਫੈਦ ਮੁਸਲੀ, ਗੋਖਰੂ ਵਗੈਰਾ ਪਾਇਆ ਹੋਇਆ, ਤਾਂ ਇਹ ਲੈ ਲੈਂਦੇ ਆ। ਤਾਂ ਇਹ ਜ਼ਰੂਰ ਹੈ ਕਿ ਜੇ ਉਹ ਘਰੇ ਬਣਾ ਲੈਂਦੇ ਆ ਤਾਂ ਉਹਨਾਂ ਨੂੰ ਘੱਟੋ ਘੱਟ ਚਾਲੀ ਪਰਸੈਂਟ ਪ੍ਰੋਫਿਟ ਹੋ ਜਾਂਦਾ। ਜੇ ਹਜ਼ਾਰ ਰੁਪਏ ਦੀ ਚੀਜ਼ ਮੇਰੇ ਤੋਂ ਲੈ ਕੇ ਜਾਣਗੇ, ਘਰੇ ਛੇ ਸੌ ਦੀ ਪੈਂਦੀ ਹੈ।
ਛੇ ਸੌ ਦੀ ਬਣ ਜੂਗੀ।
ਰੀਜ਼ਨ ਹੈ ਕਿਉਂਕਿ ਮੇਰੇ ਕੋਲ ਤਿੰਨ ਸੌ ਬੰਦਾ ਕੰਮ ਕਰਦਾ, ਉਹ ਉਹਨਾਂ ਦੇ ਢਿੱਡ ਵੀ ਨੇ, ਗੌਰਮੈਂਟ ਵੀ ਆ, ਬਾਰਾਂ ਪਰਸੈਂਟ ਲਾਈ ਬੈਠੀ ਆ ਉੱਤੇ, ਸਭ ਕਰਨਾ।
ਬਿਲਕੁਲ ਜੀ, ਬਿਲਕੁਲ।
ਜੇ ਘਰੇ ਬਣਾ ਲੂ ਬੰਦਾ ਸਾਰਾ ਕੁਝ ਫਾਰਗ। ਅੱਛਾ, ਫਿਰ ਵੀ ਜੇ ਨਹੀਂ ਬਣਾਉਂਦਾ ਫਿਰ ਮੈਂ ਸਮਝ ਜਾਂਦਾ ਵੀ ਇਹਦੇ ਇਹਦੇ ਵੱਸ ਦਾ ਨਹੀਂ, ਹੁਣ ਇਹਨੂੰ ਭਾਈ ਦੇਣਾ ਹੀ ਪਊਗਾ।